ਸਤਿ ਸ੍ਰੀ ਅਕਾਲ ਜੀ, ਮੈਂ ਜੀ ਗੁਰਦੇਵ ਸਿੰਘ ਤੇ ਮੈਂ ਬੈਠਾ ਹੋਇਆ ਹਾਂ ਜੀ ਬਾਈ ਜਗਦੀਪ ਸਿੰਘ ਹੁਣਾਂ ਦੇ ਕੋਲ, ਤੇ ਪਿੰਡ ਹੈ ਜੀ ਝਨੇਰ, ਜ਼ਿਲ੍ਹਾ ਪੈਂਦਾ ਮਲੇਰਕੋਟਲਾ। ਤੇ ਤਿੰਨ ਸਾਲ ਪਹਿਲਾਂ ਵੀ ਮੈਂ ਬਾਈ ਜਗਦੀਪ ਸਿੰਘ ਹੁਣਾਂ ਦੇ ਕੋਲ ਆਇਆ ਸੀ। ਆਪਾਂ ਇਹਨਾਂ ਦੇ ਫਾਰਮ ਦੀ ਵੀਡੀਓ ਬਣਾਈ। ਇਹਨਾਂ ਦੀ ਇੱਕ ਬਹੁਤ ਹੀ ਖੂਬਸੂਰਤ ਘੋੜੀ ਜੋ ਅੱਜ ਬਾਈ ਜਿਵੇਂ ਕਹਿ ਰਹੇ ਨੇ ਕਿ ਨਿਆਬ ਤੋਹਫਾ ਸੀ, ਉਹ ਰੱਬ ਵੱਲੋਂ ਦਿੱਤਾ ਗਿਆ।
ਨਾਯਾਬ ਤੋਹਫਾ।
ਤੇ ਦੁੱਖ ਦੀ ਗੱਲ ਹੈ, ਉਹ ਅੱਜ ਇਸ ਦੁਨੀਆ ਤੇ ਨਹੀਂ ਹੈ, ਪਰ ਉਹਦੀ ਯਾਦ ਹਮੇਸ਼ਾ ਦਿਲਾਂ ਦੇ ਵਿੱਚ ਹੈ ਤੇ ਸਾਡੇ ਅੰਦਰ ਉਹਦੀ ਯਾਦ ਹੈ, ਉਹਦੀ ਚਿਹਰਾ ਹਮੇਸ਼ਾ ਸਾਡੀਆਂ ਅੱਖਾਂ ਦੇ ਅੱਗੇ ਘੁੰਮਦਾ ਹੈ। ਬਹੁਤ ਹੀ ਖੂਬਸੂਰਤ, ਬਹੁਤ ਹੀ ਜ਼ਬਰਦਸਤ ਘੋੜੀ ਸੀ ਤੇ ਉਸ ਦੀ ਜਦੋਂ ਇੱਕ ਫੋਟੋ ਮੈਂ ਖਿੱਚ ਕੇ ਆਪਣੇ ਫੇਸਬੁੱਕ ਤੇ ਇੰਸਟਾਗ੍ਰਾਮ ਤੇ ਪਾਈ ਤਾਂ ਬਹੁਤ ਦੂਰੋਂ ਦੂਰੋਂ ਲੋਕਾਂ ਦੇ ਫੋਨ ਆਏ। ਬਹੁਤ ਘੋੜਾ ਪਾਲਕ ਵੀਰਾਂ ਨੇ ਉਸ ਘੋੜੀ ਬਾਰੇ ਫੋਨ ਕਰਕੇ ਪੁੱਛਿਆ ਵੀ ਘੋੜੀ ਕਿੱਥੇ ਖੜੀ ਹੈ। ਫਿਰ ਆਪਾਂ ਉਸ ਦਾ ਵੀਡੀਓ ਵੀ ਕੀਤਾ ਸੀ। ਇਹ ਦੋ ਹਜ਼ਾਰ ਇੱਕੀ ਦੀ ਗੱਲ ਹੈ। ਉਸ ਵੇਲੇ ਉਸ ਵੀਡੀਓ ਦੇ ਵਿਊਜ਼ ਜਿਹੜੇ ਨੇ ਬਹੁਤ ਜ਼ਿਆਦਾ ਹੋਏ, ਬਹੁਤ ਲੋਕਾਂ ਨੇ ਵੀਡੀਓ ਨੂੰ ਪਿਆਰ ਦਿੱਤਾ। ਤੇ ਤਿੰਨ ਸਾਲ ਬਾਅਦ ਅੱਜ ਫੇਰ ਮੈਂ ਆਪਣੇ ਸਾਰੇ ਭਰਾਵਾਂ ਦਾ ਦਿਲੋਂ ਧੰਨਵਾਦ ਕਰਦਾ ਹਾਂ। ਤੇ ਆਓ ਤੁਹਾਡੀ ਮੁਲਾਕਾਤ ਕਰਾਉਂਦੇ ਆ ਬਾਈ ਜਗਦੀਪ ਸਿੰਘ ਹੁਣਾਂ ਦੇ ਨਾਲ। ਸਤਿ ਸ੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਬਾਈ। ਸਤਿ ਸ੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਹਾਂਜੀ ਹਾਂਜੀ, ਬਹੁਤ ਵਧੀਆ, ਤੁਸੀਂ ਸੁਣਾਓ?
ਤੇ ਬਾਈ ਜਿਵੇਂ ਆਪਾਂ ਜਾਣਕਾਰੀ ਦੇ ਦਿੱਤੀ ਆ ਦੋਸਤਾਂ ਨੂੰ ਕਿ ਤਿੰਨ ਸਾਲ ਹੋ ਗਏ ਆਪਾਂ ਤੁਹਾਡੇ ਕੋਲ ਆਏ ਸੀ, ਉਦੋਂ ਉਹ ਘੋੜੀ ਦੇ ਚੱਕਰ 'ਚ ਸਪੈਸ਼ਲ ਮੈਂ ਆਇਆ ਸੀ, ਮੈਨੂੰ ਉਹ ਘੋੜੀ ਵੇਖਣੀ ਸੀ ਆਪ ਤੇ ਦੋਸਤਾਂ ਨੂੰ ਦਿਖਾਉਣੀ ਸੀ।
ਹਾਂਜੀ ਹਾਂਜੀ। ਹੂੰ। ਹਾਂਜੀ। ਸਹੀ। ਦਿਖਾਉਣੀ ਦਿਖਾਈ ਵੀ ਬਿਲਕੁਲ।
ਤੇ ਅੱਜ ਮੈਨੂੰ ਨਹੀਂ ਸੀ ਪਤਾ ਕਿ ਉਹ ਘੋੜੀ ਚਲੇ ਗਈ ਹੈ ਆਪਣੇ ਕੋਲੋਂ।
ਹਾਂਜੀ ਹਾਂਜੀ
ਤੇ ਅੱਜ ਮੈਂ ਜਦੋਂ ਆਇਆ, ਮੈਂ ਆਉਂਦਿਆਂ ਤੁਹਾਨੂੰ ਪੁੱਛਿਆ ਕਿ ਉਹ ਘੋੜੀ ਨਜ਼ਰ ਨਹੀਂ ਆਉਂਦੀ।
ਹਾਂਜੀ। ਉਹ ਤਾਂ ਸ਼ਿੰਗਾਰ ਸੀ ਜੀ ਆਪਣੇ ਫਾਰਮ ਦਾ।
ਹਾਂ, ਕਿਆ ਬਾਤ ਹੈ ਜੀ, ਕਿਆ ਬਾਤ ਹੈ। ਉਹ ਘੋੜੀ ਕਿੰਨਾ ਸਮਾਂ ਆਪਣੇ ਕੋਲ ਰਹੀ?
ਤਿੰਨ ਸਾਲ ਰਹੇ।
ਤਿੰਨ ਸਾਲ।
ਹਾਂ।
ਤੇ ਉਹ ਘੋੜੀ ਇਹਦੀ ਡਿਟੇਲ ਦੇ ਦਿਓ ਇੱਕ ਵਾਰ, ਵੈਸੇ ਉਹਦਾ ਨਾਂ ਕੀ ਸੀਗਾ?
ਡਿਟੇਲ, ਹਾਂਜੀ, ਘੋੜੀ ਦਾ ਨਾਮ ਨੂਰੀ ਸੀਗਾ ਜੀ, ਪਿਓ ਗੋਲਡਨ ਸਟਾਰ ਸੀ ਤੇ ਚੰਬੇ ਪੰਜ ਘੋੜੀ ਸੀ।
ਹਾਂਜੀ
ਬਹੁਤ ਚੰਗੀ, ਬਹੁਤ ਹਾਈਟ ਸੀ ਉਹਦੀ, ਬਹੁਤ ਗਰਦਨ ਗੁਰਦਨ ਬੜੀ ਚੰਗੀ ਘੋੜੀ ਸੀ।
ਹਾਂਜੀ। ਖੜਨੀ ਖੁੜਨੀ ਦਾ ਅਲੋਕਾਰ ਸੀ ਉਹਦੀ, ਐ ਖੜਦੀ ਸੀ ਜੀ ਜਿਵੇਂ ਬਾਈ ਘੋੜਿਆਂ ਵਰਗੀ, ਤੇ ਦੂਰੋਂ ਐ ਜਿਵੇਂ ਖੜ ਜਾਂਦੀ ਸੀ ਨਾ ਮੂਹਰਲੀਆਂ ਲੱਤਾਂ ਤੇ ਸਿੱਧੀ ਗਰਦਨ, ਐ ਕੱਲਾ ਸੀ ਉਹ ਬੰਦਾ ਹੀ ਖੜਾ।
ਸਹੀ, ਘੋੜਿਆਂ ਵਰਗੀ ਘੋੜੀ ਸੀ। ਹਾਂਜੀ ਹਾਂਜੀ। ਹੁਣ ਵੀ ਆਪਾਂ ਨੂੰ ਜੋ ਚਾਰ ਵੀਰ ਭਰਾ ਜਾਣਦੇ ਆ, ਉਹ ਘੋੜੀ ਦੇ ਨਾਂ ਨਾਲ ਹੀ ਜਾਣਦੇ, ਉਹਦੇ ਨਾਲ ਹੀ ਜਾਣਦੇ।
ਉਹ ਨਾ ਉਹਨਾਂ ਜਾ ਬਾਈ, ਬਹੁਤ ਬਹੁਤ ਸੋਹਣੀ ਘੋੜੀ ਸੀਗੀ ਜੀ।
ਹਾਂਜੀ।
ਤੇ ਹੁਣ ਆਪਣੇ ਕੋਲ ਬਾਈ ਜੀ ਕਿੰਨੇ ਜਾਨਵਰ ਨੇ
ਹੁਣ ਦਸ ਗਿਆਰਾਂ ਜਾਨਵਰ ਨੇ ਬਾਈ, ਵੱਡੇ ਛੋਟੇ ਆਪਣੇ।
ਟੋਟਲ?
ਹਾਂਜੀ
ਤੇ ਅੱਜ ਆਪਾਂ ਦੁਬਾਰਾ ਵੀਡੀਓਗ੍ਰਾਫੀ ਕੀਤੀ ਹੈ, ਆਪਾਂ ਭਰਾਵਾਂ ਨੂੰ ਨਾਲ ਨਾਲ ਝਲਕਾਂ ਜਿਹੜੇ ਵੀ ਵੀਡੀਓ ਸ਼ੂਟ ਕੀਤੇ ਨਾਲ ਦਿਖਾਵਾਂਗੇ।
ਹਾਂਜੀ
ਤੇ ਸਭ ਤੋਂ ਪਹਿਲਾਂ ਤੁਸੀਂ ਕਿਹੜੇ ਜਾਨਵਰ ਬਾਰੇ ਜਾਣਕਾਰੀ ਦਿਓਗੇ ਤਾਂ ਕਿ ਨਾਲ ਨਾਲ ਭਰਾਵਾਂ ਨੂੰ ਆਪਾਂ ਵੀਡੀਓ ਚੋਂ ਝਲਕਾਂ ਵੀ ਦਿਖਾਈਏ।
ਹਾਂਜੀ। ਪਹਿਲਾਂ ਨੂਰੀ ਬਾਰੇ ਕਰ ਲੈਂਦੇ ਹਾਂ ਗੱਲ ਆਪਾਂ।
ਨੂਰੀ ਬਾਰੇ ਗੱਲ ਕਰ ਲੈਂਦੇ ਆ ਜੀ।
ਹਾਂਜੀ ਹਾਂਜੀ ਬਾਈ ਜੀ, ਉਹ ਨੂਰੀ ਸੀਗੀ ਗੋਲਡਨ ਸਟਾਰ ਘੋੜੇ ਦੀ ਬੱਚੀ, ਸਾਢੇ ਤਰੇਹਠ ਇੰਚ ਹਾਈਟ ਸੀ ਉਹਦੀ, ਬਹੁਤ ਚੰਗੀ ਘੋੜੀ ਸੀਗੀ ਤੇ ਤਿੰਨ ਸਾਲ ਰਹੀ ਆ ਬਾਈ ਜੀ ਆਪਣੇ ਕੋਲ ਉਹ।
ਠੀਕ ਹੈ ਜੀ।
ਹਾਂਜੀ, ਤਿੰਨ ਸਾਲ 'ਚ ਤਿੰਨ ਹੀ ਬੱਚੀਆਂ ਦਿੱਤੀਆਂ ਨੇ। ਆਹ ਵੀ ਬੱਚੀ ਉਹਦੀ ਹੈ ਰੈਂਬੋ ਨਾਲ ਆ ਜੀ, ਜੋਧਾਂ ਵਾਲੇ ਨਾਲ, ਬਾਈ ਕਾਲੇ ਬੁਣਾ ਵਾਲੇ ਨਾਲ।
ਅੱਛਾ, ਇਹ ਨੂਰੀ ਦੀ ਬੱਚੀ ਹੈ ਜੀ ਤੇ ਇਹਦਾ ਪਿਓ ਹੈਗਾ ਰੈਂਬੋ ਜੋਧਾਂ ਵਾਲਾ।
ਹਾਂਜੀ ਹਾਂਜੀ। ਇਹਦਾ ਰੈਂਬੋ ਜੀ ਜੋਧਾਂ ਵਾਲਾ। ਹਾਂਜੀ ਹਾਂਜੀ।
ਠੀਕ ਹੈ।
ਤੇ ਪਹਿਲੀ ਬੱਚੀ ਉਹਦੀ ਉਹ ਹੋਈ ਆ ਆਪਣੀ ਅਲਵੰਦ ਨਾਲ, ਮਲੂਕੇ ਵਾਲਿਆ ਨੁਕਰੇ ਨਾਲ ਚੰਬੀ ਬੱਚੀ ਹੋਈ ਆ।
ਅਲਵੰਦ ਘੋੜੇ ਤੋਂ ਅਲਵੰਦ ਨੁਕਰਾ ਜੀ, ਉਹਦੇ ਤੋਂ ਬੱਚੀ, ਉਹਦਾ ਤਾਂ ਸੇਮ ਫੇਸ ਕੱਟ ਜੀ, ਅੱਖਾਂ, ਮੂੰਹ ਮੰਦਰਾ ਉਹਦੇ ਤੇ ਹੀ ਹੈ, ਮਾਂ ਤੇ ਹੀ ਹੈ, ਰੰਗ ਵੀ।
ਹਾਂਜੀ, ਬਿਲਕੁਲ ਮਾਂ ਤੀ। ਹਾਂਜੀ ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਤੇ ਹੋਰ ਆਪਾਂ ਕਿੰਨੇ ਬੱਚੇ ਲਏ ਜੀ ਉਹਦੇ ਤੋਂ?
ਉਹ ਤੋਂ ਤਿੰਨ ਬੱਚੇ ਲੈਣੀ, ਇੱਕ ਬੱਚੀ ਹੋਰ ਆ, ਉਹ ਦੇਵ ਘੋੜੇ ਦੀ ਪੋਤੀ ਆ, ਦੇਵ ਸਾਹਿਬ ਦੀ।
ਠੀਕ ਹੈ।
ਹਾਂਜੀ ਹਾਂਜੀ, ਜਗਜੀਤ ਕਣਕਾ ਸਾਹਿਬ ਮੁੰਡਾ, ਰਤਨਗੜ੍ਹ ਪਿੰਡ ਆ ਮਾਛੀਵਾੜਾ ਸਾਹਿਬ ਕੋਲ, ਉੱਥੇ ਘੋੜਾ ਸੀ, ਉਹ ਤੋਂ ਮਰਾਈ ਸੀ ਇਹ।
ਹਾਂਜੀ, ਠੀਕ ਹੈ ਜੀ। ਦੇਵ ਘੋੜੇ ਦਾ ਬੱਚਾ ਜੀ, ਉਹਦੇ ਤੋਂ ਘੋੜੀ ਨੂਰੀ ਮਲਾਈ ਸੀ।
ਹਾਂਜੀ, ਦੇਵ ਦੇਵ ਲੋਕ ਨਾਂ ਦਾ ਘੋੜਾ। ਹਾਂਜੀ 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 ਹਾਂਜੀ, ਉਹ ਤੋਂ ਇੱਕ ਬੱਚੀ, ਤਿੰਨ ਬੱਚੀਆਂ ਨੇ ਜੀ ਆਪਣੇ ਕੋਲ।
ਦੇਵਲੋਕ, ਦੇਵਲੋਕ ਤੇ ਉਹ ਤੋਂ ਇੱਕ ਬੱਚੀ ਆਪਣੇ ਕੋਲ ਆਈ, ਯਾਨੀ ਕਿ ਇਸ ਵੇਲੇ ਨੂਰੀ ਦੀਆਂ ਤਿੰਨ ਬੱਚੀਆਂ ਨੇ।
ਹਾਂਜੀ, ਤਿੰਨ ਸਾਲ ਚ ਤਿੰਨ ਬੱਚੀਆਂ ਦੇ ਗਈ ਆਪਾਂ।
ਠੀਕ ਹੈ ਜੀ, ਤਿੰਨ ਸਾਲ 'ਚ ਤਿੰਨ ਬੱਚੀਆਂ ਦੇ ਗਈ।
ਹਾਂਜੀ ਹਾਂਜੀ ਹਾਂਜੀ
ਨਹੀਂ, ਬਹੁਤ ਚੰਗਾ ਜੀ, ਬਿਲਕੁਲ। ਆਹ ਘੋੜੀ ਜਦੋਂ ਵੀ ਆਪਾਂ, ਇਹ ਵੱਡੀ ਬੱਚੀ ਹੈ ਜੀ ਉਹਦੀ, ਇਹ ਅਲਵੰਦ ਦੀ ਹੈ ਪਹਿਲੀ ਬੱਚੀ, ਬਹੁਤ ਸੋਹਣੀ।
ਹਾਂਜੀ, ਪਹਿਲੀ ਬੱਚੀ ਆ ਰਵੰਦ ਨਾਲ। ਹਾਂਜੀ ਹਾਂਜੀ ਹਾਂਜੀ, ਇਹ ਅਠਾਈ ਮਹੀਨਿਆਂ ਦੀ ਉਮਰ ਹੋ ਗਈ ਜੀ ਇਹਦੀ।
ਅੱਛਾ, ਅਠਾਈ ਮਹੀਨਿਆਂ ਦੀ ਹੈ।
ਹਾਂਜੀ ਹਾਂਜੀ, ਬਾਹਠ ਇੰਚ ਹਾਈਟ ਹੋ ਗਈ ਇਹਦੀ।
ਅੱਛਾ, ਇਹ ਆਪਾਂ ਕੈਮਰੇ ਦੇ ਨਾਲ ਵੀ ਇਹਦੀਆਂ ਫੋਟੋਆਂ ਖਿੱਚੀਆਂ ਨੇ ਜੀ, ਵੀਡੀਓ ਬਣਾਈ ਹੈ, ਨਾਲ ਨਾਲ ਭਰਾਵਾਂ ਨੂੰ ਉਹ ਵੀ ਝਲਕਾਂ ਦਿਖਾਉਂਦੇ ਆ ਜੀ, ਸ਼ਾਰਟ ਦਿਖਾਉਂਦੇ ਆ।
ਹਾਂਜੀ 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 ਜੀ, ਹਾਂਜੀ ਹਾਂਜੀ ਜੀ ਜੀ।
ਤੇ ਹੋਰ ਆਪਣੇ ਕੋਲ ਕਿੰਨੇ ਜਾਨਵਰ ਹੈ ਜੀ ਫਾਰਮ ਤੇ?
ਹੋਰ ਦਸ ਗਿਆਰਾਂ ਜਾਨਵਰ ਆ ਜੀ, ਵੱਡੇ ਛੋਟੇ ਸਾਰੇ ਹੀ, ਬੱਚੇ ਲਾ ਕੇ ਬੱਚੇ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਤੇ ਇੱਕ ਨੀਲੀ ਘੋੜੀ ਆਪਾਂ ਅੱਜ ਫਿਲਮਾਈ ਹੈ ਜੀ, ਤੇ ਮੈਂ ਭਰਾਵਾਂ ਨੂੰ ਦੱਸਣਾ ਚਾਹੁੰਦਾ ਜੀ, ਉਹਦੀ ਜਾਣਕਾਰੀ ਬਾਈ ਕੋਲੋਂ ਲੈਂਦੇ ਆ।
ਹਾਂਜੀ ਹਾਂਜੀ।
ਉਹ ਨੀਲੀ ਘੋੜੀ ਦੀਆਂ ਮੈਂ ਝਲਕਾਂ ਦੋਸਤੋ ਤੁਹਾਨੂੰ ਦਿਖਾਉਣਾ ਹੈ, ਤੇ ਮੈਂ ਇਸ ਚੀਜ਼ ਦੀ ਸ਼ਰਤ ਤੁਹਾਡੇ ਨਾਲ ਲਾ ਸਕਦਾ ਵੀ ਜੇ ਤੁਸੀਂ ਉਹ ਘੋੜੀ ਧਿਆਨ ਨਾਲ ਦੇਖ ਲਈ, ਤੁਸੀਂ ਉਸ ਘੋੜੀ ਦੇ ਫੈਨ ਹੋ ਜਾਣਾ, ਦੀਵਾਨੇ ਹੋ ਜਾਓਗੇ, ਕਿਉਂਕਿ ਉਹ ਘੋੜੀ ਦੀ ਕੱਟ ਕੰਡੀਸ਼ਨ ਬਹੁਤ ਚੰਗੀ ਆ।
ਹੂੰ, ਬਹੁਤ ਚੰਗੀ ਘੋੜੀ ਆ ਜੀ, ਕੱਟ ਕੰਡੀਸ਼ਨ ਬਹੁਤ ਚੰਗੀ ਆ। ਹਾਂਜੀ, ਬਹੁਤ ਚੰਗੀ ਸ਼ੋ ਕੁਆਲਿਟੀ।
ਗਰਦਨ, ਕੰਨ, ਲੈਂਥ, ਉਹਦੇ ਵਿੱਚ ਜਿਹੜਾ ਕਰੰਟ, ਘੋੜੀ ਮੌਕੇ ਦੀ ਲਿੱਸੀ ਲਿੱਸੀ ਹੈ, ਪਰ ਘੋੜੀ ਦੇ ਵਿੱਚ ਜਿਹੜਾ ਕਣ ਕੰਡਾ ਹੈ ਉਹ ਵੇਖਣ ਵਾਲਾ ਹੈ।
ਹਾਂਜੀ ਹਾਂਜੀ, ਨੈਕ ਹਾਂਜੀ, ਲਿੱਸੀ ਆ, ਖਾਲੀ ਆ, ਅੰਦਰ ਵੀ ਸਾਫ ਆ, ਬਹੁਤ ਚੰਗਾ ਜੀ। ਹਾਂਜੀ ਹਾਂਜੀ, ਆਪਾਂ ਤਾਂ ਉਨੀ ਸੇਵਾ ਨਹੀਂ ਹੋਈ, ਘੋੜੀ ਸਾਂਭ ਨਹੀਂ ਹੋਈ, ਤਿਆਰ ਨਹੀਂ ਹੋਈ।
ਹਾਂ, ਘੋੜੀ ਲਿੱਸੀ ਜ਼ਰੂਰ ਹੈ।
ਹਾਂਜੀ ਹਾਂਜੀ, ਜ਼ਿਆਦਾ ਜਾਨਵਰਾਂ ਕਰਕੇ ਕੋਈ ਰੁਝੇਵੇਂ ਕੰਮ ਕਰਦੇ ਜ਼ਿਆਦਾ ਨੇ, ਉਹ ਗੱਲ ਬਣੀ ਨਹੀਂ ਘੋੜੀ ਦੀ।
ਠੀਕ ਹੈ ਜੀ। ਉਹ ਘੋੜੀ ਦੀ ਕੀ ਹਾਈਟ ਹੈ, ਇਹਦਾ ਕਿਸ ਲਾਈਨ ਦੀ ਹੈ?
ਉਹ ਬਾਹਠ ਇੰਚ ਹਾਈਟ ਆ ਜੀ, ਉਹ ਮਨੀ ਲੈਣ ਦੀ ਘੋੜੀ ਹੈ ਜੀ।
ਮਣੀ ਲਾਈਨ ਦੀ, ਪੁਰਾਣੀ ਮਾਰਵਾੜੀ ਲਾਈਨ ਹੈ ਜੀ।
ਹਾਂਜੀ, ਪੁਰਾਣੀ ਬਲੱਡ।
ਮਣੀ ਮਣੀ ਲਾਈਨ ਦੀ ਘੋੜੀ ਹੈ ਜੀ, ਜਿਵੇਂ ਬਾਈ ਜੱਗੀ ਜੀ ਹੁਣਾਂ ਨੇ ਦੱਸਿਆ, ਤੇ ਉਹ ਘੋੜੀ ਬਾਹਠ ਇੰਚ ਦੀ ਹੈ, ਪਰ ਉਹ ਘੋੜੀ ਬਸ ਫੋਰ ਸੇਲ ਵੀ ਹੈ, ਸੇਲ ਵੀ ਕਰਾਂਗੇ।
ਹਾਂਜੀ ਹਾਂਜੀ, ਪੁਰਾਣੀ ਘੋੜੀ। ਹਾਂਜੀ, ਸੇਲ ਕਰਾਂਗੇ ਕਰਾਂਗੇ
ਬਾਈ ਜੀ, ਜੇ ਕੋਈ ਘੋੜੀ ਲੈਣ ਦਾ ਚਾਹਵਾਨ ਹੋਵੇ ਤਾਂ ਉਹ ਘੋੜੀ ਸਾਂਭਣ ਵਾਲੀ ਹੈ, ਬਰੀਡਿੰਗ ਵਾਲੀ ਘੋੜੀ ਹੈ, ਬਹੁਤ ਚੰਗੀ ਘੋੜੀ ਹੈ।
ਬਹੁਤ ਚੰਗੀ। ਹਾਂਜੀ ਹਾਂਜੀ, ਕੋਈ ਚੱਕ ਬਿਲਕੁਲ ਚੰਗਾ ਮਾਲ,
ਤੇ ਜੇ ਉਹ ਘੋੜੀ ਤੁਸੀਂ ਸਾਂਭ ਕੇ ਉਸ ਤੋਂ ਬੱਚਾ ਲੈ ਲਿਆ ਤੇ ਬਹੁਤ ਚੰਗਾ ਰਿਜ਼ਲਟ ਦੇ ਸਕਦੀ ਹੈ ਘੋੜੀ।
ਬਹੁਤ ਚੰਗੀ।
ਤੇ ਬਾਈ ਜੀ ਹੋਰ ਜਾਨਵਰਾਂ ਬਾਰੇ ਜਾਣਕਾਰੀ ਦੇ ਦਿਓ।
ਹੋਰ ਜਾਨਵਰ ਆ ਇੱਕ ਆਪਣੇ ਕੋਲ ਆ ਜਬਰਜੰਗ ਘੋੜੇ ਦੀ ਬੱਚੀ ਹੈ ਜੀ।
ਹਾਂਜੀ, ਅੱਗੇ ਆ ਜਾਓ, ਨਾਲ ਨਾਲ ਆਪਾਂ ਕੋਲੇ ਆ ਜਾਂਦੇ ਆ।
ਹਾਂਜੀ, ਇਹ ਜਬਰਜੰਗ ਦੀ ਹੈ ਜੀ ਬੱਚੀ।
ਬਾਈ ਤੁਸੀਂ ਵੀ ਨੇੜੇ ਆ ਜਾਓ ਫੋਨ ਲੈ ਕੇ ਥੋੜਾ।
ਹਾਂਜੀ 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 ਹਾਂਜੀ, ਇਹ ਜਬਰਜੰਗ ਦੀ ਹੈ ਜੀ ਇਹ ਜੀ।
ਆਹ ਵਛੇਰੀ ਹੈ ਵੀ, ਇਹ ਜਬਰ ਜੰਗ ਦੀ ਹੈ ਜੀ। ਜਬਰ ਜੰਗ ਨੀਲਾ ਘੋੜਾ ਬਾਈ ਜੋਧਾਂ ਵਾਲਾ, ਜਿੰਨਾ ਕੋਲੇ ਰੈਂਬੋ ਆ ਬਾਈ ਕਾਲੇ ਹੋਣਾ ਕੋਲ, ਉਹਨਾਂ ਕੋਲ ਜਬਰ ਜੰਗ ਘੋੜਾ ਜੀ ਨੀਲਾ ਫੌਜੀ ਦਾ, ਉਹਦੀ ਬੱਚੀ ਹੈ।
ਜੋਧਾ। ਹਾਂਜੀ ਹਾਂਜੀ, ਕਾਲੇ ਬਾਈ ਵਾਲਾ। ਹਾਂਜੀ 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 ਹਾਂਜੀ, ਬਹੁਤ ਮਜ਼ਬੂਤ ਵੱਡਾ ਘੋੜਾ। ਹਾਂਜੀ ਹਾਂਜੀ, ਉਹਦੀ ਬੱਚੀ ਜੀ ਜੀ ਜੀ। ਹਾਂਜੀ, ਇੱਕ ਉਹਦੀ ਆ।
ਤੇ ਇਹਦੀਆਂ ਵੀ ਆਪਾਂ ਫੋਟੋ ਵੀਡੀਓ ਸ਼ੂਟ ਕੀਤਾ, ਨਾਲ ਨਾਲ ਦੋਸਤਾਂ ਨੂੰ ਕੈਮਰੇ ਵਾਲਾ ਸ਼ੂਟ ਦਿਖਾ ਦਿੰਨੇ ਆ ਜੀ।
ਹਾਂਜੀ, ਬਿਲਕੁਲ ਬਿਲਕੁਲ। ਤੇ ਇਹ ਘੋੜੀ ਆ ਜੀ ਇੱਕ ਕਾਲੀ ਮੇਜਰ ਭਲਵਾਨ ਵਾਲੇ ਬਲੱਡ ਲਾਈਨ ਦੀ, ਇਹ ਮੌਕੇ ਦੀ ਖਾਲੀ ਆ ਜੀ, ਸੂਰਜ ਘੋੜੇ ਤੋਂ ਸੂਈ ਆ।
ਅੱਛਾ, ਕਾਲੀ ਘੋੜੀ ਹੈ ਜੋ ਵੀ ਦੋਸਤਾਂ ਨੂੰ ਨਾਲ ਆਪਾਂ ਵੀਡੀਓ 'ਚ ਝਲਕਾਂ ਦਿਖਾਉਂਦੇ ਆ ਜੀ।
ਹਾਂਜੀ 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 ਹਾਂਜੀ।
ਅਹ ਕਿਹੜੀ ਘੋੜੀ ਹੈ?
ਆਹ ਕਾਲੀ ਘੋੜੀ ਤੇ ਇਹ ਜੀ ਜੀ ਹਾਂਜੀ ਹਾਂਜੀ, ਇਹ ਸੂਰਜ ਤੋਂ ਸੂਈ ਆ।
ਆਹ ਕਾਲੀ ਘੋੜੀ ਆ ਪਿੱਛੇ। ਬਾਈ ਧਿਆਨ ਨਾਲ ਇੱਧਰ ਪਿੱਛੇ, ਇੱਧਰ ਦੀ ਦੂਰ ਦੀ ਹੋ ਕੇ ਜਰਾ ਘੋੜੀ ਐਂ ਕਰਕੇ ਦਿਖਾ ਦਿਓ।
ਇਹ ਸੂਰਜ ਤੋਂ ਸੂਈ ਸੀਗੀ ਜੀ।
ਇਹ ਸੂਰਜ ਮੈਲਾ ਵਾਲੇ ਤੋਂ।
ਹਾਂਜੀ ਹਾਂਜੀ, ਪਹਿਲਾਂ ਬਾਈ ਮਨੂ ਸ਼ਰਮੇ ਵਾਲੇ ਤੋਂ ਸੂਈ ਸੀ ਇਹ, ਅਵਤਾਰ ਤੋਂ।
ਅੱਛਾ, ਅਵਤਾਰ ਤੋਂ ਵੀ ਸੂਈ ਹੈ ਜੀ।
ਜੀ, ਬਹੁਤ ਚੰਗੀ ਬੱਚੀ ਦਿੱਤੀ, ਬਹੁਤ ਬਰੂਡ ਮੇਅਰ ਆ ਜੀ, ਬਹੁਤ ਚੰਗੇ ਹਿਊਜ ਬੱਚੇ ਦਿੰਦੀ ਹੈ ਜੀ ਇਹ। ਹਾਂਜੀ, ਬਹੁਤ ਚੰਗੇ ਬੱਚੇ ਦਿੰਦੀ ਹੈ, ਬਹੁਤ ਬਹੁਤ ਬੜੀ ਚੰਗੀ ਹੈ ਜੀ।
ਠੀਕ ਹੈ, ਬਹੁਤ ਵੱਡੇ ਬਣੀ ਘੋੜੀ ਦੇ ਵਿੱਚ ਕੱਟ ਕੰਡੀਸ਼ਨਾਂ ਬਹੁਤ ਨੇ ਜੀ।
ਹਾਂ, ਚੈਂਪੀਅਨ ਘੋੜੀ ਆ ਇਹ, ਭਲਵਾਨ ਵਾਲੀ ਲਾਈਨ ਦੀ, ਪੰਜਾਬ ਲਾਈਨ ਆਪਣੀ।
ਇਹ ਆਪ ਕਿਹੜੇ ਲਾਈਨ ਦੀ, ਕਿੱਦਾਂ? ਪੰਜਾਬ ਲਾਈਨ ਤੋਂ ਆ, ਭਲਵਾਨ ਵਾਲੀ ਲਾਈਨ ਹੋਈ ਪਈ, ਮੇਜਰ ਭਲਵਾਨ ਵਾਲੇ ਘੋੜੇ ਦੀ ਹੈ।
ਹਾਂਜੀ ਹਾਂਜੀ ਹਾਂਜੀ, ਮੇਜਰ ਭਲਵਾਨ ਵਾਲੀ। ਹਾਂਜੀ ਹਾਂਜੀ, ਬਹੁਤ ਚੰਗੇ ਬੱਚੇ।
ਤੇ ਇਹਨੇ ਵੀ ਬਹੁਤ ਚੰਗੇ ਚੰਗੇ ਰਿਜ਼ਲਟ ਦਿੱਤੇ ਆ।
ਹਾਂਜੀ ਹਾਂਜੀ ਹਾਂਜੀ, ਇਹ ਤਾਂ ਰੱਖੀ।
ਇਹ ਤਾਂ ਤੁਸੀਂ ਪੱਕੀ ਘਰ ਰੱਖੀ ਹੋਈ ਹੈ? ਨਹੀਂ, ਬਹੁਤ ਸੋਹਣੀ ਘੋੜੀ ਹੈ ਜੀ। ਇਹਦੇ ਵੀ ਆਪਾਂ ਬਹੁਤ ਚੰਗੇ ਸ਼ਾਟ ਜੋ ਲਏ ਨੇ, ਉਹ ਵੀ ਆਪਾਂ ਦੋਸਤਾਂ ਨੂੰ ਨਾਲ ਨਾਲ ਦਿਖਾਉਂਦੇ ਆ।
ਹਾਂਜੀ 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 ਹਾਂਜੀ, ਇਹ ਵੀ ਹੁਣ ਮੌਕੇ ਦੀ ਖਾਲੀ ਆ, ਬੱਚਾ ਦੁੱਧੋਂ ਛਡਾਇਆ ਸੂਰਜ ਦਾ ਇਹਦੇ ਮਗਰੋਂ।
ਅੱਛਾ, ਤੇ ਹੁਣ
ਹਾਂਜੀ ਹਾਂਜੀ, ਹੁਣ ਕਵਰ ਕਰਵਾਵਾਂਗੇ ਜੀ, ਹੁਣ ਦੋ ਚਾਰ ਦਿਨ ਨੂੰ ਹੀਟ ਤੇ ਆਈ ਹੋਈ ਆ ਕੁੜੀ, ਦੋ ਚਾਰ ਦਿਨ ਨੂੰ ਇਹਨੂੰ ਮੇਟ ਕਰਾਉਂਦੇ ਆ।
ਠੀਕ ਹੈ, ਤੇ ਇਹ ਮੌਕੇ ਦੇ ਹੀਟ ਤੇ ਹੈ ਹੁਣ ਖਾਲੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਇਸ ਤੋਂ ਇਲਾਵਾ ਹੋਰ ਆਪਾਂ ਇੱਕ ਵਛੇਰਾ ਦਿਖਾਇਆ ਸੀ ਲਾਲ ਰੰਗ ਦਾ ਜੀ, ਅੱਜ ਵੀਡੀਓ ਸ਼ੂਟ ਕੀਤਾ।
ਹਾਂਜੀ ਹਾਂਜੀ, ਉਹ ਖਲੀਫੇ ਦਾ ਜੀ, ਬਾਈ ਜਗਪ੍ਰੀਤ ਵਾਲੇ ਦਾ।
ਕਿਆ ਬਾਤ ਹੈ ਜੀ, ਬਾਈ ਜਗਪ੍ਰੀਤ ਸਿੰਘ ਗਰੇਵਾਲ, ਪਿੰਡ ਭੈਣੀ ਬੜਿੰਗਾ ਤੋਂ, ਭੈਣੀ ਰੋੜਾ, ਉਹਨਾਂ ਦਾ ਵੀ ਭੈਣੀ ਬੜਿੰਗਾ ਵੀ ਪਿੰਡ ਹੈਗਾ ਇੱਕ ਨੇੜੇ ਹੀ ਆ।
ਹਾਂਜੀ ਹਾਂਜੀ, ਭੈਣੀ ਰੋੜਾ, ਰੋੜਾ ਭੈਣੀ ਰੋੜਾ। ਹਾਂਜੀ, ਹੂੰ ਹੂੰ, ਹੈਗਾ ਨੇੜੇ ਹੀ ਆ ਵੀ। ਹਾਂਜੀ,
ਭੈਣੀ ਰੋੜਾ ਤੋਂ ਬਾਈ ਜਗਪ੍ਰੀਤ ਸਿੰਘ ਗਰੇਵਾਲ, ਜਿਨ੍ਹਾਂ ਕੋਲ ਖਲੀਫਾ ਘੋੜਾ ਜੀ, ਚੈਂਪੀਅਨ ਘੋੜਾ ਖਲੀਫਾ। ਤੇ ਦੋਸਤੋ ਜਿਹੜਾ ਘੋੜਾ ਖਲੀਫਾ, ਖਲੀਫੇ ਦਾ ਵਛੇਰਾ ਬਾਈ ਹੋਣਾ ਕੋਲ ਹੈਗਾ ਕਮੈਤ।
ਉਹਦਾ ਬੱਚਾ ਜੀ ਬਹੁਤ ਚੰਗਾ ਬੱਚਾ, ਸਾਢੇ ਅੱਠ ਨੌ ਮਹੀਨੇ ਦੀ, ਬਹੁਤ ਚੰਗਾ ਜੀ, ਬਹੁਤ ਚੰਗਾ।
ਤੇ ਬੱਚੇ ਦੀਆਂ ਖਲੋਣੀਆਂ ਖਲਾਣੀਆਂ ਵੀ ਪਿਓ ਵਰਗੀਆਂ ਨੇ। ਕੀ ਉਮਰ ਹੋ ਗਈ?
ਉਹ ਸਾਢੇ ਅੱਠ ਨੌ ਕੁ ਮਹੀਨੇ ਦੇ ਕਰੀਬ ਆ ਜੀ।
ਸਾਢੇ ਅੱਠ ਨੌ ਮਹੀਨੇ ਦਾ ਵਛੇਰਾ ਹੈ। ਬਹੁਤ ਸੋਹਣਾ ਵਛੇਰਾ ਜੀ, ਕੱਟ ਕੰਡੀਸ਼ਨਾਂ ਦਾ।
ਹਾਂਜੀ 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 ਹਾਂਜੀ, ਹੁਣ ਛਿਗੜੀ ਪੱਟੀ ਆ ਨੇ, ਥੋੜੀ ਉਮਰ ਦਾ ਹੀ ਆ ਇਹ।
ਠੀਕ ਹੈ ਜੀ, ਠੀਕ ਹੈ।
ਹਾਂਜੀ,
ਤੇ ਉਹ ਵਛੇਰਾ ਫੋਰ ਸੇਲ ਹੈ ਜਾਂ ਰੱਖਿਆ?
ਉਹ ਹਾਂਜੀ ਵਧੀਆ ਵਿਕੂਗਾ, ਕੋਈ ਚੰਗੇ ਪੈਸੇ ਲਾਊਗਾ, ਆਪਾਂ ਦੇਵਾਂਗੇ।
ਜੇ ਉਹ ਚੰਗੇ ਪੈਸੇ ਲੱਗਣਗੇ ਤਾਂ ਆਪਾਂ ਦੇ ਵੀ ਦਿਆਂਗੇ।
ਹਾਂਜੀ, ਦੇ ਦਾਂਗੇ। ਹਾਂਜੀ, ਦੇ ਦਾਂਗੇ,
ਹਾਂ ਬਾਈ ਜੀ, ਉਹ ਵੀ ਫੋਰ ਸੇਲ ਹੈ। ਜੇ ਕਿਸੇ ਨੇ ਬਹੁਤ ਚੰਗਾ ਵਛੇਰਾ ਬਲੱਡ ਲਾਈਨ ਦਾ ਪਾਲਣਾ ਹੈ, ਘਰੇ ਰੱਖਣਾ, ਤੇ ਬਾਈ ਨਾਲ ਸੰਪਰਕ ਕਰ ਲਿਓ।
ਘਰੇ ਰੱਖਣ ਨੂੰ ਵਧੀਆ। ਹਾਂਜੀ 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 ਹਾਂਜੀ, ਜੀ ਜੀ ਜੀ
ਸਕਰੀਨ ਤੇ ਨੰਬਰ ਮੈਂ ਦੇ ਦਿੰਦਾ, ਤੁਸੀਂ ਇੱਥੋਂ ਫੋਨ ਕਰ ਸਕਦੇ ਹੋ। ਉਹਦੇ ਵੀ ਸ਼ਾਰਟ ਤੁਹਾਨੂੰ ਦਿਖਾ ਦਿੰਦੇ ਆ।
ਹਾਂਜੀ, ਦੇਵਲੀ ਲੈਣ ਉਹਦੀ ਮਾਂ ਦੇਵਲੀ ਲੈਣ ਦੀ ਆ ਇਕਾਹਠ ਇੰਚ ਦੀ।
ਹੋਰ ਆਪਾਂ ਉਹਦੀ ਮਾਂ ਦੇਵਲੀ ਲੈਂਦੀ ਹੈ।
ਹਾਂਜੀ ਹਾਂਜੀ, ਪੁਰਾਣੀ ਘੋੜੀ ਆਪਣੇ ਕੋਲ ਤੇ ਖਲੀਫੇ ਨਾਲ ਬਹੁਤ ਚੰਗਾ ਬੱਚਾ ਜੀ ਬਹੁਤ।
ਠੀਕ ਹੈ ਜੀ, ਪੁਰਾਣੀ ਘੋੜੀ ਹੈ ਜੀ। ਅੱਛਾ, ਖਲੀਫੇ ਨਾਲ ਬਹੁਤ ਚੰਗਾ ਬੱਚਾ ਹੈ, ਉਹਦੇ 'ਚ ਦੋ ਬਲੱਡ ਲਾਈਨਾਂ ਚੰਗੀਆਂ ਨੇ।
ਹਾਂਜੀ ਹਾਂਜੀ, ਦੇਵਲੀ ਤੇ ਮੱਝੂ ਕੇ ਬਲੱਡ ਲਾਈਨ ਦੋ ਇਕੱਠੀਆਂ।
ਠੀਕ ਹੈ ਜੀ। ਇੱਕ ਆਪਾਂ ਹੋਰ ਘੋੜੀ ਵੀ ਕੀਤੀ ਸੀਗੀ ਜੀ, ਕਮੈਤ ਘੋੜੀ ਸੀਗੀ, ਨਾਲ ਉਹਦੇ ਛੋਟਾ ਜਿਹਾ ਬੱਚਾ।
ਹਾਂਜੀ ਹਾਂਜੀ ਹਾਂਜੀ, ਉਹ ਕੰਨਗੋ ਦੀ ਆ ਜੀ, ਭੋਲੂ ਬਾਬੇ ਵਾਲੇ ਦੇ ਭੋਲੂ।
ਹਾਂਜੀ, ਉਹ ਕਾਨੂੰਗੋ ਦੀ ਆ, ਬਾਬੇ ਭੋਲੂਆਣਾ ਕੋਲ ਘੋੜਾ ਸੀ ਕਾਨੂੰਗੋ, ਕਾਨੂੰਗੋ ਸੀ ਗ੍ਰੇਟ ਗੈਂਬਲਰ ਦਾ, ਤੇ ਆਲੀਸ਼ਾਨ ਲਾਈਨ ਹੋ ਗਈ।
ਹਾਂਜੀ ਹਾਂਜੀ, ਕੰਨਗੋ, ਕੰਨਗੋ ਗ੍ਰੇਟ। ਜੀ ਜੀ, ਉਹ ਆਲੀਸ਼ਾਨ। ਜੀ ਜੀ,
ਉਹਦੀ ਉਮਰ ਕਿੰਨੀ ਹੈ ਜੀ?
ਉਹ ਹਲੇ ਚਾਲੀ ਕੁ ਮਹੀਨੇ ਦੇ ਕਰੀਬ।
ਠੀਕ ਹੈ, ਚਾਲੀ ਕੁ ਮਹੀਨਿਆਂ ਦੀ ਹੈ। ਪਹਿਲਾ ਬੱਚਾ ਦਿੱਤਾ ਉਹਨੇ?
ਪਹਿਲਾ ਬੱਚਾ ਜੀ, ਪਹਿਲੀ ਵਾਰ ਸੂਈ ਆ।
ਉਹ ਬੱਚਾ ਨਾਲ ਦਿਓ ਕਿਹੜੇ ਘੋੜੇ ਦਾ?
ਬੱਚਾ ਹੈਗਾ ਜੀ ਸਨੀ ਗਰੇਵਾਲ ਵਾਲਾ ਮੁੰਡਾ ਆਪਣਾ ਭਰਾ, ਬਾੜੇਵਾਲ ਪਿੰਡ ਤੋਂ, ਜੂਨੀਅਰ ਰੇਸ ਦਾ ਬੱਚਾ ਜੀ ਉਹ।
ਠੀਕ ਹੈ, ਜੂਨੀਅਰ ਰੇਸ ਮੈਂ ਬਿਲਕੁਲ ਸ਼ੂਟ ਕੀਤਾ ਦੋਸਤੋ, ਜੂਨੀਅਰ ਰੇਸ ਘੋੜਾ ਤੁਹਾਨੂੰ ਦਿਖਾਇਆ ਸੀ, ਕਮੈਤ ਰੰਗ ਦਾ ਬਹੁਤ ਚੰਗਾ ਘੋੜਾ,
ਹਾਂਜੀ ਹਾਂਜੀ ਹਾਂਜੀ, ਉਹ ਇਸ ਦਾ ਇਸ ਦਾ ਬੱਚਾ ਇਸ ਐਟਮ ਦਾ ਹੀ, ਗ੍ਰੇਟ ਐਟਮ ਦਾ।
ਇਸ ਐਡਮ ਦਾ ਸੀ, ਉਹ ਹੈਗਾ ਜੂਨੀਅਰ ਰੇਸ, ਇਸ ਘੋੜੇ ਦਾ ਬੱਚਾ,
ਹਾਂਜੀ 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 ਹਾਂਜੀ, ਜੀ ਜੀ ਜੀ, ਬਹੁਤ ਚੰਗਾ, ਚਾਲੀ ਕੁ ਦਿਨ ਦਾ ਬੱਚਾ ਹੈ।
ਤੇ ਬਹੁਤ ਚੰਗਾ ਜੀ। ਤੇ ਉਹ ਵਛੇਰਾ, ਵਛੇਰੀ ਕਿ ਵਛੇਰਾ ਜੀ?
ਹਾਂਜੀ, ਬਸ਼ੇਰਾ।
ਉਹ ਵਛੇਰਾ ਹੈ ਘੋੜੀ ਪਿੱਛੇ ਜੂਨੀਅਰ ਰੇਸ ਦਾ।
ਹਾਂਜੀ ਹਾਂਜੀ ਹਾਂਜੀ, ਜੀ ਜੀ ਜੀ,
ਠੀਕ ਹੈ ਜੀ, ਠੀਕ ਹੈ। ਤੇ ਬਹੁਤ ਵਧੀਆ ਲੱਗਾ ਜੀ ਬਾਈ ਹੁਣਾਂ ਨਾਲ ਗੱਲਬਾਤ ਕਰਕੇ।
ਇਕਾਹਠ ਇੰਚ ਹਾਈਟ ਆ ਉਹਦੀ ਮਾਂ ਦੀ।
ਹਾਂਜੀ, ਉਹਦੀ ਮਾਂ ਦੀ ਹਾਈਟ ਹੈ ਇਕਾਹਠ ਇੰਚ, ਤੇ ਉਹ ਜਿਹੜੀ ਮਾਂ ਹੈਗੀ ਆ ਇਹ ਤੁਸੀਂ ਦੱਸੀ ਆ ਕਾਨੂੰਗੋ ਦੀ, ਇਹ ਸੇਲ ਹੈ ਜੀ?
ਹਾਂਜੀ, ਇਕਾਹਠ ਇੰਚ ਹਾਈਟ ਆ, ਇਕਾਹਠ ਇੰਚ। ਹਾਂਜੀ ਹਾਂਜੀ, ਹੂੰ, ਇਹ ਵੀ ਕੰਨਗੋ ਦੀ। ਹਾਂਜੀ, ਇਹ ਵੀ ਸੇਲ ਕਰਾਂਗੇ। ਹਾਂਜੀ ਕਰ ਦਾਂਗੇ, ਹਾਂਜੀ।
ਅੱਛਾ, ਘੋੜੀ ਵੀ ਸੇਲ ਕਰ ਦੇਣੀ ਹੈ ਤੇ ਬੱਚਾ ਵੀ ਨਾਲ ਹੀ ਜੋੜਾ ਦੇ ਦੇਵਾਂਗੇ।
ਹਾਂਜੀ ਹਾਂਜੀ ਹਾਂਜੀ, ਜੇ ਕਿਸੇ ਨੇ ਇਕੱਲਾ ਇਕੱਲਾ ਲੈਣਾ ਹੋਵੇ ਉਵੇਂ ਵੀ ਦੇ ਦਾਂਗੇ, ਕੋਈ ਗੱਲ ਨਹੀਂ।
ਠੀਕ ਹੈ ਜੀ, ਠੀਕ ਹੈ।
ਹਾਂਜੀ, ਜਿਵੇਂ ਠੀਕ ਲੱਗੂਗਾ।
ਤੇ ਅੱਜ ਦੇ ਸਮੇਂ ਤੇ ਬਾਈ ਜਿਹੜਾ ਘੋੜਿਆਂ ਦਾ ਸ਼ੌਂਕ ਹੈ ਵੱਧ ਰਿਹਾ ਹੈ, ਬਹੁਤ ਸਾਰੇ ਭਰਾ ਨਵੇਂ ਘੋੜਿਆਂ 'ਚ ਆ ਰਹੇ ਨੇ, ਤੇ ਕੋਈ ਸੁਨੇਹਾ ਦੇਣਾ ਚਾਹੁੰਦੇ ਹੋ?
ਹਾਂਜੀ ਹਾਂਜੀ ਹਾਂਜੀ। ਸੁਨੇਹਾ ਬਸ ਇਹੀ ਆ ਜੀ, ਵਧੀਆ ਗੱਲ ਆ, ਬੱਚੇ ਇਸ ਕੰਮ 'ਚ ਆਉਂਦੇ ਆ, ਨਸ਼ੇ ਪੱਤੇ ਤੋਂ ਦੂਰ ਰਹਿੰਦੇ ਆ, ਮਾੜੀਆਂ ਆਦਤਾਂ ਤੋਂ ਬਚੇ ਰਹਿੰਦੇ ਆ, ਹਨਾ।
ਹੂੰ। ਠੀਕ ਹੈ,
ਤੇ ਇਹ ਚੰਗਾ ਸ਼ੌਕ ਆ ਜੀ, ਵਧੀਆ ਗੱਲ ਆ, ਸਭ ਨੂੰ ਰੱਖਣੇ ਚਾਹੀਦੇ ਆ।
ਸਭ ਨੂੰ ਰੱਖਣੇ ਚਾਹੀਦੇ ਆ।
ਹਾਂਜੀ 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 ਹਾਂਜੀ, ਬੱਚੇ ਬਚੇ ਰਹਿੰਦੇ ਆ ਕਿਤੇ ਗਲਤ ਭੈੜੀ ਸੰਗਤ ਦੇ ਵਿੱਚ।
ਬੜੀ ਸੋਹਣੀ ਗੱਲ ਹੈ ਜੀ। ਮਤਲਬ ਨੌਜਵਾਨ ਬੱਚਿਆਂ ਨੂੰ ਘੋੜਿਆਂ 'ਚ ਜ਼ਰੂਰ ਪਾਉਣਾ ਚਾਹੀਦਾ।
ਜ਼ਰੂਰ ਜੀ, ਜ਼ਰੂਰ।
ਤੇ ਤੁਹਾਡੇ ਪਰਿਵਾਰ 'ਚ ਕੌਣ ਕੌਣ ਹੈ?
ਇਸ ਕੰਮ 'ਚ ਆਪਣੇ ਸਾਰੇ ਪਰਿਵਾਰ ਦਾ ਹੀ ਸਹਿਯੋਗ ਆ ਜੀ।
ਹਾਂਜੀ, ਤੁਹਾਡੇ ਨਾਲ ਤੁਹਾਡੇ ਬੱਚੇ, ਤੁਹਾਡੇ ਪਰਿਵਾਰ ਦਾ ਸਹਿਯੋਗ ਹੈਗਾ ਘੋੜਿਆਂ ਦੇ ਵਿੱਚ?
ਪੂਰਾ ਪੂਰਾ ਜੀ ਪੂਰਾ, ਇਕੱਲਾ ਬੰਦਾ ਕੋਈ ਨਹੀਂ ਕਰ ਸਕਦਾ ਕੁਛ ਵੀ ਕੰਮ ਜਿੰਨਾ ਚਿਰ ਪਰਿਵਾਰ ਦਾ ਸਹਿਯੋਗ ਨਹੀਂ।
ਠੀਕ ਹੈ ਜੀ। ਤੇ ਤੁਹਾਡੇ ਬੱਚੇ ਜਾਂ ਤੁਹਾਡੇ ਬ੍ਰਦਰ?
ਬਿਲਕੁਲ ਜੀ, ਪੂਰਾ ਉਹਨਾਂ ਦੇ ਸਿਰ 'ਤੇ ਹੀ ਕੰਮ ਚੱਲਦਾ ਸਾਰਾ।
ਠੀਕ ਹੈ ਜੀ।
ਮੈਂ ਤਾਂ ਬਾਹਰ ਅੰਦਰ ਹੀ ਰਹਿਣਾ ਜ਼ਿਆਦਾ, ਉਹੀ ਸਾਂਭਦੇ ਨੇ। ਹਾਂਜੀ ਬਿਲ ਹਾਂਜੀ ਬਿਲਕੁਲ ਸਹੀ ਹੈ।
ਤੇ ਸਾਡੇ ਪਿੱਛੇ ਤੁਹਾਡੇ ਬੱਚੇ, ਤੁਹਾਡਾ ਬ੍ਰਦਰ, ਇਹ ਸਾਰੇ ਰਲ ਮਿਲ ਕੇ ਘੋੜੀਆਂ ਦਾ ਸ਼ੌਂਕ ਕਰਦੇ ਆ।
ਹਾਂਜੀ ਹਾਂਜੀ, ਇਹ ਸਾਂਭਦੇ ਨੇ।
ਕਈ ਵਾਰੀ ਹੁੰਦਾ ਨਾ ਪਰਿਵਾਰ 'ਚ ਇੱਕ ਬੰਦੇ ਨੂੰ ਹੀ ਹੁੰਦਾ ਸ਼ੌਂਕ,
ਨਹੀਂ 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 ਨਹੀਂ, ਇਕੱਲੇ ਬੰਦੇ ਨਾਲ ਇੰਨੇ ਜਾਨਵਰ ਨਹੀਂ ਜੀ ਸਾਂਭੇ ਜਾਂਦੇ।
ਨਹੀਂ ਸਾਂਭੇ ਜਾਂਦੇ।
ਹਾਂਜੀ।
ਚਲੋ ਜੀ, ਤੇ ਬਾਈ ਜੀ ਕੋਈ ਹੋਰ ਗੱਲ ਕੋਈ ਦੱਸਣੀ ਚਾਹੋ ਤਾਂ?
ਬਸ ਜੀ, ਠੀਕ ਠਾਕ ਵਧੀਆ।
ਚਲੋ ਜੀ, ਬਹੁਤ ਵਧੀਆ ਲੱਗਾ ਬਾਈ ਜਗਦੀਪ ਜੀ ਨਾਲ ਗੱਲ ਕਰਕੇ।
ਹਾਂਜੀ
ਬਹੁਤ ਚਿਰ ਬਾਅਦ ਮੈਂ ਇੱਥੇ ਆਇਆ, ਪਰ ਇਹ ਤਿੰਨ ਸਾਲ ਬਾਈ ਉਹਨਾਂ ਨਾਲ ਫੋਨ ਤੇ ਮੇਰੀ ਲਗਾਤਾਰ ਗੱਲ ਹੁੰਦੀ ਸੀ, ਮਹੀਨੇ 'ਚ ਇੱਕ ਦੋ ਵਾਰ ਆਪਾਂ ਜ਼ਰੂਰ ਗੱਲਬਾਤ ਕਰਦੇ ਸੀ।
ਹਾਂਜੀ ਹਾਂਜੀ, ਸਹੀ ਸਹੀ ਗੱਲ। ਹੂੰ, ਪਰ ਤੁਸੀਂ ਲੇਟ ਹੋ ਗਏ, ਹਾਂਜੀ, ਥੋੜ੍ਹਾ ਕਦੋਂ ਦੇ ਕਹਿੰਦੇ ਹਾਂ।
ਤੇ ਬਾਈ ਜੀ ਮੈਨੂੰ ਪਿਛਲੇ ਵੇਹੇ ਸਾਲ ਤੋਂ ਹੀ ਕਹਿ ਰਿਹਾ ਵੀ ਹੁਣ ਕਦੋਂ ਆਉਂਗੇ।
ਹੂੰ, ਹਾਂਜੀ ਹਾਂਜੀ ਹਾਂਜੀ।
ਮੈਂ ਵੀ ਕੁਝ ਬਿਜ਼ੀ ਸੀ ਤਾਂ ਸਾਲ ਏਦਾਂ ਹੀ ਨਿਕਲ ਗਿਆ।
ਚਲੋ ਤੁਸੀਂ ਫਿਲਮ 'ਚ ਬਿਜੀ ਰਹੇ।
ਬਹੁਤ ਸਾਰੇ ਭਰਾਵਾਂ ਨੂੰ ਪਤਾ ਕਿ ਪਿਛਲੇ ਸਾਲ ਦੋ ਹਜ਼ਾਰ ਬਾਈ ਤਾਂ ਮੈਂ ਪੂਰਾ ਗੈਪ ਹੀ ਰਿਹਾ ਸੋਸ਼ਲ ਮੀਡੀਆ ਤੋਂ।
ਹਾਂਜੀ, ਸਹੀ ਸਹੀ ਹੈ, ਸਹੀ ਹੈ।
ਮੈਨੂੰ ਦੋ ਫਿਲਮਾਂ ਮਿਲ ਗਈਆਂ ਸੀਗੀਆਂ, ਮੈਂ ਫਿਲਮਾਂ 'ਚ ਚਲਾ ਗਿਆ ਸ਼ੂਟ ਕਰਨ ਕੁਝ ਘੋੜੇ ਲੈ ਕੇ, ਤੇ ਮੈਂ ਨਵੀਆਂ ਵੀਡੀਓ ਸ਼ੂਟ ਨਹੀਂ ਕਰ ਸਕਿਆ ਤੁਹਾਨੂੰ।
ਹੂੰ ਹੂੰ, ਸਹੀ ਗੱਲ।
ਦੋ ਹਜ਼ਾਰ ਤੇਈ ਦੇ ਵਿੱਚ ਸੌਰੀ ਮੈਂ ਨਵੀਆਂ ਵੀਡੀਓ ਨਹੀਂ ਦਿਖਾਈਆਂ।
ਹਾਂਜੀ
ਸੋ ਜਦੋਂ ਦਾ ਚੌਵੀ ਸ਼ੁਰੂ ਹੋਇਆ ਲਗਾਤਾਰ ਆਪਾਂ ਪੇਜ ਤੇ ਲਾਈਵ ਹੋ ਰਹੇ ਹਾਂ, ਲਗਾਤਾਰ ਆਪਾਂ ਵੀਡੀਓ ਸ਼ੂਟ ਕਰ ਰਹੇ ਹਾਂ, ਤੁਹਾਡੇ ਸਾਰਿਆਂ ਨਾਲ ਜੁੜੇ ਹਾਂ, ਤੁਹਾਡਾ ਬਹੁਤ ਸੋਹਣਾ ਰਿਸਪੌਂਸ ਆ ਰਿਹਾ।
ਹਾਂਜੀ।
ਜੁੜੇ ਰਹੋ ਮੇਰੇ ਪੇਜ Gurdev Photographics ਨਾਲ। ਫਿਰ ਮਿਲਾਂਗੇ ਦੋਸਤੋ ਇੱਕ ਨਵੀਂ ਵੀਡੀਓ 'ਚ ਇੱਕ ਨਵੇਂ ਘੋੜੇ ਦੇ ਨਾਲ। ਠੀਕ ਹੈ ਬਾਈ ਜੀ, ਧੰਨਵਾਦ ਜੀ, ਤੁਸੀਂ ਬਹੁਤ ਸਮਾਂ ਦਿੱਤਾ।
ਸਤਿ ਸ੍ਰੀ ਅਕਾਲ, ਧੰਨਵਾਦ ਜੀ, ਧੰਨ ਸਤਿ ਸ੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਫਿਰ ਮਿਲਾਂਗੇ ਜੀ, ਸ਼ੁਕਰੀਆ।